ਆ ਹੁਣ ਹਾਰ ਗਏ, ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਂ ਦੇਣਾ ਚਾਹੁੰਦੇ ਆ। ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ, ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ।
ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ। ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ? ਸਰ, ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇਹਨਾਂ ਨੇ ਉਜਾੜਤਾ, ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ, ਜਦੋਂ ਅਸੀਂ ਕਹਿੰਦੇ ਡਰੱਗ ਮਾਫੀਆ ਇਹ ਲੈ ਕੇ ਆਏ, ਬਹੁਤ ਗਾਲਾਂ ਕੱਢਦੇ ਸੀਗੇ, ਸਾਰੇ ਪੰਜਾਬ ਨੂੰ ਪਤਾ। ਹੁਣ ਤਾਂ ਸਿੱਧੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ। ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ। ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀਗੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਹੈ ਉਹ। ਉਹ ਲੋਕਾਂ ਨੂੰ ਸਮਝਾਵੇ ਕਿ ਅਕਾਲੀ ਦਲ ਦਾ ਏਜੰਡਾ ਸੀਗਾ ਮਾਝੇ ਦੀ ਧਰਤੀ ਦੇ ਉੱਤੇ ਸਰ।
ਆ ਹੁਣ ਹਾਰ ਗਏ, ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਂ ਦੇਣਾ ਚਾਹੁੰਦੇ ਆ। ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ, ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ।
ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ। ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ? ਸਰ, ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇਹਨਾਂ ਨੇ ਉਜਾੜਤਾ, ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ, ਜਦੋਂ ਅਸੀਂ ਕਹਿੰਦੇ ਡਰੱਗ ਮਾਫੀਆ ਇਹ ਲੈ ਕੇ ਆਏ, ਬਹੁਤ ਗਾਲਾਂ ਕੱਢਦੇ ਸੀਗੇ, ਸਾਰੇ ਪੰਜਾਬ ਨੂੰ ਪਤਾ। ਹੁਣ ਤਾਂ ਸਿੱਧੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ। ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ। ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀਗੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਹੈ ਉਹ। ਉਹ ਲੋਕਾਂ ਨੂੰ ਸਮਝਾਵੇ ਕਿ ਅਕਾਲੀ ਦਲ ਦਾ ਏਜੰਡਾ ਸੀਗਾ ਮਾਝੇ ਦੀ ਧਰਤੀ ਦੇ ਉੱਤੇ ਸਰ।
ਆ ਹੁਣ ਹਾਰ ਗਏ, ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਂ ਦੇਣਾ ਚਾਹੁੰਦੇ ਆ। ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ, ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ।
ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ। ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ? ਸਰ, ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇਹਨਾਂ ਨੇ ਉਜਾੜਤਾ, ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ, ਜਦੋਂ ਅਸੀਂ ਕਹਿੰਦੇ ਡਰੱਗ ਮਾਫੀਆ ਇਹ ਲੈ ਕੇ ਆਏ, ਬਹੁਤ ਗਾਲਾਂ ਕੱਢਦੇ ਸੀਗੇ, ਸਾਰੇ ਪੰਜਾਬ ਨੂੰ ਪਤਾ। ਹੁਣ ਤਾਂ ਸਿੱਧੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ। ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ। ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀਗੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਹੈ ਉਹ।
ਉਹ ਲੋਕਾਂ ਨੂੰ ਸਮਝਾਵੇ ਕਿ ਅਕਾਲੀ ਦਲ ਦਾ ਏਜੰਡਾ ਸੀਗਾ। ਮਾਝੇ ਦੀ ਧਰਤੀ ਦੇ ਉੱਤੇ ਸਰ
ਆ ਹੁਣ ਹਾਰ ਗਏ, ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਂ ਦੇਣਾ ਚਾਹੁੰਦੇ ਆ। ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ, ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ।
ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ। ਆਪਣੇ ਆਪ ਨੂੰ ਪੰਥਕ ਹੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ? ਸਰ, ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇਹਨਾਂ ਨੇ ਉਜਾੜਤਾ, ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ, ਜਦੋਂ ਅਸੀਂ ਕਹਿੰਦੇ ਡਰੱਗ ਮਾਫੀਆ ਇਹ ਲੈ ਕੇ ਆਏ, ਬਹੁਤ ਗਾਲਾਂ ਕੱਢਦੇ ਸੀਗੇ, ਸਾਰੇ ਪੰਜਾਬ ਨੂੰ ਪਤਾ। ਹੁਣ ਤਾਂ ਸਿੱਧੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ। ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ। ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀਗੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਹੈ ਉਹ। ਉਹ ਲੋਕਾਂ ਨੂੰ ਸਮਝਾਵੇ ਕਿ ਅਕਾਲੀ ਦਲ ਦਾ ਏਜੰਡਾ ਸੀਗਾ। ਮਾਝੇ ਦੀ ਧਰਤੀ ਦੇ ਉੱਤੇ ਸਰ
ਆ ਹੁਣ ਹਾਰ ਗਏ, ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਂ ਦੇਣਾ ਚਾਹੁੰਦੇ ਆ। ਪਹਿਲੀ ਗੱਲ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ, ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ।
ਪੰਜਾਬ ਦੀ ਸਿਆਸਤ ਦੇ ਵਿੱਚ ਇਹ ਕਦੀ ਸਰ ਇਦਾਂ ਨਹੀਂ ਹੋਣਾ ਚਾਹੀਦਾ। ਆਪਣੇ ਆਪ ਨੂੰ ਪੰਥਕ ਹੋਣ ਵਾਲੇ ਲੋਕ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਗਏ? ਸਰ, ਜਦੋਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਇਹਨਾਂ ਨੇ ਉਜਾੜਤਾ, ਜਦੋਂ ਅਸੀਂ ਕਹਿੰਦੇ ਸੀਗੇ ਕਿ ਗੈਂਗਸਟਰ ਇਹ ਲੈ ਕੇ ਆਏ, ਜਦੋਂ ਅਸੀਂ ਕਹਿੰਦੇ ਡਰੱਗ ਮਾਫੀਆ ਇਹ ਲੈ ਕੇ ਆਏ, ਬਹੁਤ ਗਾਲਾਂ ਕੱਢਦੇ ਸੀਗੇ, ਸਾਰੇ ਪੰਜਾਬ ਨੂੰ ਪਤਾ। ਹੁਣ ਤਾਂ ਸਿੱਧੀ ਓਪਨ ਸੁਖਬੀਰ ਨੇ ਮੋਹਰ ਲਾਤੀ ਕਿ ਉਹਨਾਂ ਦੀ ਪਾਰਟੀ ਗੈਂਗਸਟਰਾਂ ਦੀ ਪਾਰਟੀ ਹੈ। ਉਹ ਕਹੇ ਕਿ ਨਹੀਂ ਗੈਂਗਸਟਰਾਂ ਦੀ ਪਾਰਟੀ। ਉਹ ਦੱਸੇ ਲੋਕਾਂ ਨੂੰ ਕਿਹੜੇ ਗੈਂਗਸਟਰ ਦੀ ਰਿਸ਼ਤੇਦਾਰ ਸੀਗੀ ਜਿਹਨੂੰ ਟਿਕਟ ਦਿੱਤੀ ਗਈ। ਉਹ ਲੋਕਾਂ ਨੂੰ ਦੱਸੇ ਕਿ ਕਿੱਦਾਂ ਪੰਥਕ ਹੈ ਉਹ। ਉਹ ਲੋਕਾਂ ਨੂੰ ਸਮਝਾਵੇ ਕਿ ਅਕਾਲੀ ਦਲ ਦਾ ਏਜੰਡਾ ਸੀਗਾ। ਮਾਝੇ ਦੀ ਧਰਤੀ ਦੇ ਉੱਤੇ ਸਰ।